ਹਾਂਜੀ ਮਿੱਤਰੋ, ਅੱਜ ਆਪਾਂ ਗੱਲ ਕਰਨੀ ਹੈ ਘਰਾਂ ਦੇ ਖਰਚਿਆਂ ਬਾਰੇ। ਹਨ ਘਰ ਜਿਹੜੇ ਤੁਹਾਨੂੰ ਦਿਖਦੇ ਆ, ਇਹ ਦੋ ਜਾਂ ਤਿੰਨ ਬੈੱਡਰੂਮ ਵਾਲੇ ਹੁੰਦੇ ਆ ਮੇਨ। ਇਹਨਾਂ ਦਾ ਚਾਰ ਲੱਖ ਰੇਟ ਆ ਅਲਬਰਟਾ ਦੇ ਵਿੱਚ, ਅਲਬਰਟਾ ਪੂਰੇ ਦੇ ਵਿੱਚ ਜਾਂ ਕੈਲਗਰੀ ਤੋਂ ਲੈ ਕੇ ਹਨਾ ਐਡਮਿੰਟਨ, ਇਹੀ ਸਾਰੇ ਰੇਟ ਚੱਲ ਰਹੇ ਇਹਨਾਂ ਘਰਾਂ ਦੇ। ਤੇ ਇਹਦਾ ਅੱਜ ਆਪਾਂ ਸਾਰਾ ਕਰਾਂਗੇ ਪੋਸਟਮਾਰਟਮ ਵੀ ਕਿੰਨਾ ਰੁਪਈਏ ਮੰਥਲੀ ਪੈਂਦੇ ਨੇ ਆਪਾਂ ਨੂੰ ਜੇ ਆਪਾਂ ਇਹਨਾਂ ਘਰਾਂ ਨੂੰ ਖਰੀਦਦੇ ਆ। ਕਈ ਵਾਰ ਆਪਾਂ ਨੂੰ ਲੱਗਦਾ ਵੀ ਆਪਾਂ ਚਾਰ ਲੱਖ ਦਾ ਲੋਨ ਲੈ ਲਿਆ ਤੇ ਬਸ ਆਪਣਾ ਕੰਮ ਬਣ ਗਿਆ ਹਨਾ, ਵੀ ਹੁਣ ਆਪਾਂ ਨੂੰ ਲੋੜ ਨਹੀਂ ਕੋਈ ਹੋਰ ਚੀਜ਼ ਕਰਨ ਦੀ, ਪਰ ਨਹੀਂ, ਉਦੋਂ ਬਾਅਦ ਚ ਬਹੁਤ ਜ਼ਿਆਦਾ ਲੁਕਵੇਂ ਖਰਚੇ ਹੁੰਦੇ ਆ। ਆਪਾਂ ਸਾਰੇ ਲੁਕਵੇਂ ਖਰਚਿਆਂ ਦੀ ਗੱਲ ਕਰਾਂਗੇ ਆ ਵੀਡੀਓ ਦੇ ਵਿੱਚ। ਚਲੋ ਜੀ, ਸ਼ੁਰੂ ਕਰਦੇ ਆ ਵੀਡੀਓ। ਸਾਰਿਆਂ ਨਾਲੋਂ ਪਹਿਲਾਂ ਤਾਂ ਮਿੱਤਰੋ ਗੱਲ ਕਰਦੇ ਆ ਮੌਰਗੇਜ ਦੀ। ਮੌਰਗੇਜ ਇਹਨਾਂ ਘਰਾਂ ਦੀ ਹੁੰਦੀ ਆ ਬੱਤੀ ਸੌ ਤੋਂ ਲੈ ਕੇ ਪੈਂਤੀ ਸੌ ਡਾਲਰ ਹਨਾ, ਇਹਨਾਂ ਦੀ ਮੌਰਗੇਜ ਹੁੰਦੀ ਆ ਮੋਸਟਲੀ ਜਿਹੜੀ ਅੱਜ ਕੱਲ੍ਹ ਬਣਦੀ ਆ। ਮਿੱਤਰੋ, ਇਹਨਾਂ ਘਰਾਂ ਦੇ ਵਿੱਚ ਕੱਲੀ ਮੌਰਗੇਜ ਹੀ ਨਹੀਂ ਵੀ ਕੱਲਾ ਮੰਨ ਲਓ ਜਿਹੜੀ ਇਹਨਾਂ ਦੀ ਕਿਸ਼ਤ ਹੀ ਨਹੀਂ ਹੁੰਦੀ ਜਿਹੜੀ ਆਪਾਂ ਦੇਣੀ ਹੁੰਦੀ ਆ, ਉਹਦੇ ਬਾਅਦ ਆਪਾਂ ਨੂੰ ਹੁੰਦੇ ਆ ਜਿਹੜੇ ਇਹਨਾਂ ਦੇ ਹੀਟਰ ਦੇ ਬਿੱਲ ਹਨਾ, ਜਿਹੜਾ ਗਰਮ ਪਾਣੀ ਇਹਦੇ ਵਿੱਚ ਆਉਂਦਾ ਜਾਂ ਠੰਡਾ ਪਾਣੀ ਆਉਂਦਾ ਇਹਦੇ ਵਿੱਚ, ਉਹਨਾਂ ਦੇ ਬਿੱਲ ਵੀ ਹੁੰਦੇ ਨੇ। ਫਿਰ ਵਾਈਫਾਈ ਦਾ ਬਿੱਲ ਵੀ ਹੁੰਦਾ, ਉਹ ਵੀ ਆਪਾਂ ਗੱਲ ਕਰਾਂਗੇ ਹਨਾ। ਤੇ ਫਿਰ ਇਹਨਾਂ ਦੇ ਵਿੱਚ ਇਲੈਕਟ੍ਰੀਸਿਟੀ ਦਾ ਵੀ ਬਿੱਲ ਆਉਂਦਾ। ਤੇ ਪਹਿਲਾਂ ਜੇ ਆਪਾਂ ਗੱਲ ਕਰੀਏ ਇਲੈਕਟ੍ਰੀਸਿਟੀ ਦਾ ਬਿੱਲ ਤੇ ਗਰਮ ਠੰਡਾ ਪਾਣੀ, ਇਹ ਚਾਰ ਸੌ ਡਾਲਰ ਦਾ ਮੇਨ ਖਰਚਾ ਇਹਨਾਂ ਘਰਾਂ ਦੇ ਵਿੱਚ ਇਹ ਚੀਜ਼ ਦਾ ਵੀ ਪੈਂਦਾ ਮਹੀਨੇ ਦਾ। ਫੇਰ ਮਿੱਤਰੋ ਆ ਜਾਂਦੀ ਹੈ ਗੱਲਬਾਤ ਵੀ ਇਹਨਾਂ ਘਰਾਂ ਦੇ ਵਿੱਚ ਜੇ ਤੁਸੀਂ ਵਾਈਫਾਈ ਲਵਾਉਂਦੇ ਹੋ, ਉਹ ਕਿੰਨੇ ਕੁ ਦਾ ਹੁੰਦਾ ਨਾ। ਇਹਨਾਂ ਘਰਾਂ 'ਚ ਮੋਸਟਲੀ ਫੋਨ ਵਾਈਫਾਈ ਫੋਨ ਵਾਸਤੇ ਵੀ ਚਾਹੀਦਾ ਹੁੰਦਾ ਔਰ ਲੈਪਟਾਪਾਂ ਵਾਸਤੇ। ਆਪਾਂ ਨੂੰ ਵਾਈਫਾਈ ਦੋ ਸੌ ਡਾਲਰ ਦਾ ਮਹੀਨੇ ਦਾ ਉਹ ਵੀ ਲਵਾਉਣਾ ਪੈਂਦਾ, ਜ਼ਰੂਰੀ ਆ, ਜਿਹਦੇ ਤੋਂ ਬਿਨਾਂ ਗੱਲ ਨਹੀਂ ਬਣਦੀ। ਤੇ ਦੋ ਸੌ ਡਾਲਰ ਆਪਾਂ ਨੂੰ ਆ ਜਾਂਦਾ ਵਾਈਫਾਈ ਦਾ। ਇਹ ਵੀ ਇੱਕ ਖਰਚਾ ਹੁੰਦਾ ਜਿਹੜਾ ਆਪਾਂ ਨਹੀਂ ਗਿਣਦੇ ਕਈ ਵਾਰ। ਇਹਨਾਂ ਘਰਾਂ ਦੇ ਵਿੱਚ ਫਿਰ ਤੁਹਾਨੂੰ ਇੰਸ਼ੋਰੈਂਸ ਵੀ ਕਰਾਉਣੀ ਪੈਂਦੀ ਹੈ ਮਿੱਤਰੋ, ਜੇ ਕੋਈ ਅੱਗ ਲੱਗ ਜੇ, ਕੋਈ ਹਨਾ ਚੋਰੀਆਂ, ਬਹੁਤ ਕੁਝ ਹੁੰਦਾਗਾ ਇੱਥੇ ਨਾ, ਕੋਈ ਵੀ ਚੀਜ਼ ਹੋ ਜੇ, ਡੈਮੇਜ ਹੋ ਜੇ, ਇਹਨਾਂ ਘਰਾਂ ਦੀ ਇੰਸ਼ੋਰੈਂਸ ਕਰਾਉਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਸੱਤਰ ਕੁ ਡਾਲਰ ਇੰਸ਼ੋਰੈਂਸ ਦੇ ਹੁੰਦੇ ਆ ਮਿੱਤਰੋ ਇੱਥੇ, ਜੇ ਤੁਸੀਂ ਇਹਨਾਂ ਘਰਾਂ ਦੀ ਇੰਸ਼ੋਰੈਂਸ ਕਰਾਉਂਦੇ ਹੋ। ਬਹੁਤ ਜ਼ਿਆਦਾ ਚੀਜ਼ਾਂ ਇੱਥੇ ਅੱਗ ਬੜੀ ਛੇਤੀ ਲੱਗਦੀ ਆ ਘਰਾਂ ਨੂੰ, ਮਾੜੀ ਜਿਹੀ ਕੋਈ ਚੀਜ਼ ਹੋ ਗਈ ਤਾਂ ਤੁਹਾਡਾ ਸਾਰਾ ਘਰ ਫੂਕ ਜਾਂਦਾ। ਇਸ ਕਰਕੇ ਇਹ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਦ ਨਾਲ ਬਣਾਏ ਹੁੰਦੇ ਆ ਜਾਂ ਰੂੰ ਵਿੱਚ ਬਹੁਤ ਜ਼ਿਆਦਾ ਭਰੀ ਹੁੰਦੀ ਹੈ ਇੱਕ ਤਰ੍ਹਾਂ ਦੀ। ਤਾਂ ਇਹ ਘਰ ਇਸ ਕਰਕੇ ਨਾ ਥੋੜ੍ਹੇ ਜਿਹੇ ਨਾਜ਼ੁਕ ਹੁੰਦੇ ਨੇ, ਜੇ 'ਚ ਤੁਸੀਂ ਕੋਈ ਵੀ ਚੀਜ਼ ਜਿਵੇਂ ਸਿਗਰਟ ਕਿਸੇ ਨੇ ਪੀ ਕੇ ਸਿੱਟਤੀ, ਕੋਈ ਵੀ ਚੀਜ਼ ਐ ਸਿੱਟਤੀ, ਤਾਂ ਉਹਦੇ ਨਾਲ ਕੀ ਹੁੰਦਾ, ਇਹ ਬਹੁਤ ਛੇਤੀ ਜਲ ਜਾਂਦੇ ਨੇ। ਇਸ ਕਰਕੇ ਸੱਤਰ ਕੁ ਡਾਲਰ ਤੁਹਾਨੂੰ ਇੰਸ਼ੋਰੈਂਸ ਦੇ ਦੇਣੇ ਪੈਂਦੇ ਨੇ। ਫਿਰ ਮਿੱਤਰੋ ਆ ਜਾਂਦੇ ਪ੍ਰਾਪਰਟੀ ਟੈਕਸ। ਪ੍ਰਾਪਰਟੀ ਟੈਕਸ ਆ ਜਿਹੜੇ ਇਹਨਾਂ ਦੇ ਵਿੱਚ ਤੁਹਾਨੂੰ ਘੱਟੋ ਘੱਟ ਨਹੀਂ ਪੰਜ ਸੌ, ਸਾਢੇ ਪੰਜ ਸੌ ਤੋਂ ਲੈ ਕੇ ਛੇ ਸੌ ਡਾਲਰ ਤੁਹਾਨੂੰ ਇਹਨਾਂ ਘਰਾਂ ਦਾ ਪ੍ਰਾਪਰਟੀ ਟੈਕਸ ਵੀ ਦੇਣਾ ਪੈਂਦਾ ਗਾ ਮਹੀਨੇ ਦਾ। ਤੇ ਸੱਤਰ ਡਾਲਰ ਤੁਹਾਨੂੰ ਪਹਿਲਾਂ ਦੱਸਿਆ ਵੀ ਇੰਸ਼ੋਰੈਂਸ ਦੇ ਮਹੀਨੇ ਦੇ ਦੇਣੇ ਪੈਂਦੇ ਆ, ਫਿਰ ਪੰਜ ਸੌ ਤੋਂ ਲੈ ਕੇ ਛੇ ਸੌ ਡਾਲਰ ਤੁਹਾਨੂੰ ਪ੍ਰਾਪਰਟੀ ਟੈਕਸ ਦੇਣਾ ਹੀ ਹੁੰਦਾ ਗਾ ਇਹਨਾਂ ਚੀਜ਼ਾਂ ਦਾ। ਕਿਉਂਕਿ ਪ੍ਰਾਪਰਟੀ ਟੈਕਸ ਤੁਹਾਨੂੰ ਕਾਹਦਾ ਦਿੰਦੇ ਨੇ ਇਹਨਾਂ ਦੇ ਵਿੱਚ, ਜੇ ਆਪਾਂ ਇਹਨਾਂ ਤੋਂ ਪਤਾ ਕਰੀਏ ਤਾਂ ਪਤਾ ਲੱਗਦਾ ਵੀ ਜਿਹੜਾ ਤੁਸੀਂ ਸਕੂਲ ਬੱਚਾ ਭੇਜਦੇ ਹੋ ਉਹ ਵੀ ਹਨਾ ਇਹਦੇ ਵਿੱਚੋਂ ਹੀ ਕੱਟ ਲੈਂਦੇ ਆ ਟੈਕਸਾਂ ਦੇ ਵਿੱਚੋਂ। ਚਾਹੇ ਤੁਹਾਡਾ ਬੱਚਾ ਹੈਗਾ ਚਾਹੇ ਨਹੀਂ ਹੈਗਾ, ਇਹਨਾਂ ਨੇ ਤੁਹਾਡੇ ਤੋਂ ਪ੍ਰਾਪਰਟੀ ਟੈਕਸ ਲੈਣਾ ਹੀ ਲੈਣਾ। ਉਹ ਐਜੂਕੇਸ਼ਨ ਦੇ ਵਿੱਚ ਹੀ ਆ ਜਾਂਦਾ। ਉਹ 'ਚ ਤੁਹਾਨੂੰ ਇਹ ਦਿੰਦੇ ਨੇ ਐਜੂਕੇਸ਼ਨ, ਕਿਉਂਕਿ ਕੋਲੇ ਸਕੂਲ ਹੁੰਦੇ ਆ ਜਿਹੜੇ ਹਨਾ, ਉਹਨਾਂ ਨੂੰ ਵੀ ਇਹ ਫੰਡਿੰਗ ਦਿੰਦੇ ਆ ਤੁਹਾਡੇ ਤੋਂ ਹੀ ਟੈਕਸ ਕੱਟ ਕੇ। ਇਸ ਕਰਕੇ ਆਪਾਂ ਕਹਿ ਦਿੰਦੇ ਆ ਵੀ ਕੋਈ ਵੀ ਚੀਜ਼ ਕੈਨੇਡਾ ਦੇ ਵਿੱਚ ਫ੍ਰੀ ਨਹੀਂ ਹੈਗੀ। ਜੇ ਹੈਲਥ ਵੀ ਆ ਤਾਂ ਤੁਹਾਡੇ ਤੋਂ ਹੀ ਟੈਕਸ ਕੱਟ ਕੇ ਇਹਨਾਂ ਨੇ ਤੁਹਾਨੂੰ ਹੀ ਦੇਣੇ ਨੇ ਹੈਲਥ ਦੇ ਵੀ। ਇਸ ਪਰ ਆਪਾਂ ਨੂੰ ਦੇਖ ਲਓ ਫਿਰ ਵੀ ਸਹੂਲਤ ਆ ਜਿਹੜੀ ਥੋੜ੍ਹੀ ਜਿਹੀ ਉਸ ਹਿਸਾਬ ਦੀ ਨਹੀਂ ਮਿਲਦੀ, ਤੁਹਾਨੂੰ ਵੇਟ ਬਹੁਤ ਜ਼ਿਆਦਾ ਕਰਨਾ ਪੈਂਦਾ, ਡਾਕਟਰ ਬਹੁਤ ਜ਼ਿਆਦਾ ਘੱਟ ਨੇ। ਤਾਂ ਵੀ ਇੱਕ ਨਾਲੇ ਪੈਸੇ ਵੀ ਦੇਣੇ ਆਪਾਂ ਨਾ, ਇੰਨਾ ਟੈਕਸ ਵੀ ਦੇਣਾ, ਫਿਰ ਵੀ ਤੁਹਾਨੂੰ ਥੋੜ੍ਹੀ ਜਿਹੀ ਖੱਜਲ ਖੁਆਰੀ ਦਾ ਸਾਹਮਣਾ ਕੈਨੇਡਾ ਦੇ ਵਿੱਚ ਕਰਨਾ ਪੈ ਸਕਦਾ ਗਾ। ਪਰ ਇਹਨਾਂ ਘਰਾਂ ਦੇ ਜਿਹੜੇ ਪ੍ਰਾਪਰਟੀ ਟੈਕਸ ਆ ਉਹ ਬਹੁਤ ਜ਼ਿਆਦਾ ਨੇ। ਇਸੇ ਕਰਕੇ ਕਿਹਾ ਜਾਂਦਾ ਵੀ ਕੈਨੇਡਾ ਦੇ ਵਿੱਚ ਜਿਹੜੇ ਘਰ ਆ ਨਾ, ਉਹ ਕਦੇ ਵੀ ਤੁਹਾਡੇ ਨਹੀਂ ਹੁੰਦੇ। ਚਾਹੇ ਸਾਰਾ ਘਰ ਤੁਸੀਂ ਪੇ ਆਫ ਕਰ ਦਿਓ, ਮੰਨ ਲਓ ਵੀ ਸਾਰੇ ਪੈਸੇ ਆਪਦੇ ਘਰਾਂ ਦੇ ਲਾਹ ਦਿਓ, ਪ੍ਰਾਪਰਟੀ ਟੈਕਸ ਮਿੱਤਰੋ ਤੁਹਾਨੂੰ ਦੇਣਾ ਹੀ ਪੈਣਾ ਗਾ। ਇਸ ਕਰਕੇ ਬਹੁਤ ਜ਼ਿਆਦਾ ਲੋਕ ਕਈ ਵਾਰ ਬਹੁਤ ਜ਼ਿਆਦਾ ਘਰ ਖਰੀਦ ਲੈਂਦੇ ਆ, ਜਦੋਂ ਉਹ ਬੁੱਢੇ ਹੋ ਜਾਂਦੇ ਆ ਤੇ ਉਦੋਂ ਬਾਅਦ ਚ ਉਹਨਾਂ ਰਿਟਾਇਰ ਹੋ ਜਾਂਦੇ ਆ, ਉਹਨਾਂ ਨੂੰ ਫਿਰ ਇਹ ਪ੍ਰੋਬਲਮ ਕਰਦੀ ਆ ਕਿਉਂਕਿ ਉਹਨਾਂ ਦੀ ਕਮਾਈ ਘੱਟ ਜਾਂਦੀ ਆ ਤੇ ਟੈਕਸ ਫਿਰ ਵੀ ਉਹਨਾਂ ਨੂੰ ਇਹਨਾਂ ਪ੍ਰਾਪਰਟੀਆਂ ਦੇ ਦੇਣੇ ਹੁੰਦੇ ਨੇ। ਇਸ ਕਰਕੇ ਜ਼ਿਆਦਾ ਘਰਾਂ ਦਾ ਪੰਗਾ ਇਹ ਵੀ ਪੈ ਜਾਂਦਾ। ਫਿਰ ਉੱਤੋਂ ਦੀ ਇਹਨਾਂ ਦਾ ਜਿਹੜਾ ਹਨਾ ਆਪਣੀ ਕਿਸ਼ਤ ਹੁੰਦੀ ਆ, ਉਹ ਵੀ ਵੱਧਦੀ ਘਟਦੀ ਰਹਿੰਦੀ ਆ, ਕਿਉਂਕਿ ਇੰਟਰਸਟ ਰੇਟ ਵੱਧਦੇ ਘਟਦੇ ਰਹਿੰਦੇ ਨੇ ਕੈਨੇਡਾ ਦੇ ਵਿੱਚ, ਵੱਧਦੇ ਹੀ ਨੇ, ਘਟਦੇ ਤਾਂ ਬਹੁਤ ਘੱਟ ਨੇ। ਇਸ ਕਰਕੇ ਇਹਨਾਂ ਦਾ ਇਹ ਵੀ ਪੰਗਾ ਬਹੁਤ ਜ਼ਿਆਦਾ ਹੈਗਾ। ਜੇ ਤੁਸੀਂ ਘਰ ਲੈਂਦੇ ਹੋ ਨਾ, ਇਹਨਾਂ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਅਪ ਐਂਡ ਡਾਊਨ ਆਉਂਦੇ ਰਹਿੰਦੇ ਨੇ ਕਈ ਲੋਕਾਂ ਦੇ ਹਨਾ। ਜਿਵੇਂ ਮੰਨ ਲਓ ਵੀ ਕਈ ਲੋਕਾਂ ਨੇ ਘਰ ਆਪਦੇ ਸੋਚਿਆ ਵੀ ਬੱਤੀ ਕੁ ਸੌ ਆਊਗਾ ਤਾਂ ਆਪਾਂ ਹਨਾ ਉਸ ਹਿਸਾਬ ਨਾਲ ਆਪਦਾ ਬਜਟ ਬਜਟ ਬਣਾ ਲੈਂਦੇ ਹਾਂ, ਪਰ ਉਹ ਬਜਟ ਬਹੁਤ ਜ਼ਿਆਦਾ ਹਿੱਲ ਜਾਂਦਾ ਜਦੋਂ ਇਹਨਾਂ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਅਪ ਐਂਡ ਡਾਊਨ ਆਉਣੇ ਸ਼ੁਰੂ ਹੋ ਜਾਂਦੇ, ਜਿਵੇਂ ਕਿ ਇੰਟਰਸਟ ਰੇਟ ਬਹੁਤ ਜ਼ਿਆਦਾ ਵਧਣੇ ਤੇ ਘਟਣੇ ਸਟਾਰਟ ਹੋ ਜਾਂਦੇ ਨੇ। ਇਸ ਉਦੋਂ ਬਹੁਤ ਪੰਗਾ ਪੈਣਾ ਸ਼ੁਰੂ ਹੋ ਜਾਂਦਾ। ਫਿਰ ਬੱਤੀ ਸੌ ਤੋਂ ਕਈ ਵਾਰ ਤੁਹਾਡੀ ਜਿਹੜੀ ਇਹ ਇਹਦੀ ਕਿਸ਼ਤ ਹੁੰਦੀ ਆ ਉਹ ਛੇ ਹਜ਼ਾਰ ਤੱਕ ਵੀ ਪਹੁੰਚ ਜਾਂਦੀ ਹੈ, ਚਾਰ ਹਜ਼ਾਰ ਤੱਕ ਵੀ ਪਹੁੰਚ ਜਾਂਦੀ ਆ ਜਾਂ ਪੰਜ ਹਜ਼ਾਰ ਤੱਕ ਪਹੁੰਚ ਜਾਂਦੀ। ਇਸ ਕਰਕੇ ਬਹੁਤ ਜ਼ਿਆਦਾ ਲੋਕ ਆ ਨਾ ਜਿਹੜੇ ਉਹ ਘਰ ਨੂੰ ਜ਼ਿਆਦਾ ਅਫੋਰਡ ਨਹੀਂ ਕਰ ਪਾਉਂਦੇ ਕੈਨੇਡਾ ਦੇ ਵਿੱਚ। ਇਹ ਵੀ ਇੱਕ ਬਹੁਤ ਵੱਡਾ ਪੰਗਾ ਹੈਗਾ। ਤੇ ਫਿਰ ਇਹਦੇ ਵਿੱਚ ਟੈਕਸ ਵੀ ਬਹੁਤ ਜ਼ਿਆਦਾ ਹੈਗਾ, ਪ੍ਰਾਪਰਟੀ ਟੈਕਸ, ਫਿਰ ਇੰਸ਼ੋਰੈਂਸ ਤੁਹਾਨੂੰ ਉਹ ਵੀ ਬਹੁਤ ਜ਼ਿਆਦਾ ਪੰਗਾ ਰਹਿੰਦਾ ਇੰਸ਼ੋਰੈਂਸ ਦਾ। ਚਲੋ ਇੰਸ਼ੋਰੈਂਸ ਫਿਰ ਵੀ ਸੱਤਰ ਕੁ ਡਾਲਰ ਠੀਕ ਆ, ਪਰ ਇਹਨਾਂ ਦੇ ਵਿੱਚ ਪ੍ਰਾਪਰਟੀ ਟੈਕਸ ਬਹੁਤ ਜ਼ਿਆਦਾ। ਫਿਰ ਗੱਲ ਆ ਗਈ ਮਿੱਤਰੋ ਮੇਨਟੇਨੈਂਸ ਦੀ। ਮੇਨਟੇਨੈਂਸ ਹੁਣ ਜੇ ਤੁਸੀਂ ਦੇਖੋ, ਜੇ ਤੁਹਾਡਾ ਨਵਾਂ ਘਰ ਆ ਫਿਰ ਤਾਂ ਉਹਦੀ ਮੇਨਟੇਨੈਂਸ ਥੋੜ੍ਹੀ ਜਿਹੀ ਘੱਟ ਕਰਾਉਣੀ ਪਊ। ਫਿਰ ਉਹਦੇ ਵਿੱਚ ਹਨਾ ਸੌ ਕੁ ਡਾਲਰ ਲਾ ਲਓ ਤੁਸੀਂ ਵੀ ਮਹੀਨੇ ਦਾ, ਕਦੇ ਕੋਈ ਮਾੜਾ ਮੋਟੀ ਚੀਜ਼ ਖਰਾਬ ਹੋ ਗਈ ਹੈ ਨਾ, ਸੌ ਕੁ ਡਾਲਰ ਤੁਸੀਂ ਮੇਨਟੇਨੈਂਸ 'ਤੇ ਲਾਓ। ਕਈ ਕੋਈ ਫਿਲਟਰ ਇਹਦੇ ਚੇਂਜ ਕਰਨੇ ਪੈ ਗਏ, ਕਦੇ ਕੋਈ ਮਾੜਾ ਮੋਟਾ ਕਿਸੇ ਹੋਰ ਚੀਜ਼ ਦੇ ਵਿੱਚ ਅੰਦਰ ਹੈ ਨਾ, ਬਹੁਤ ਚੀਜ਼ਾਂ ਇਹਨਾਂ ਦੇ ਵਿੱਚ ਇਹਨਾਂ ਨੂੰ ਮੇਨਟੇਨ ਰੱਖਣਾ ਪੈਂਦਾ, ਹੀਟਿੰਗ ਨੂੰ ਮੇਨਟੇਨ ਰੱਖਣਾ ਪੈਂਦਾ, ਏਅਰ ਕੰਡੀਸ਼ਨਿੰਗ ਨੂੰ ਮੇਨਟੇਨ ਰੱਖਣਾ ਪੈਂਦਾ ਅਤੇ ਵਾਟਰ ਨੂੰ ਮੇਨਟੇਨ ਰੱਖਣਾ ਪੈਂਦਾ ਹੈ ਨਾ। ਅਤੇ ਅੰਦਰ ਜਿਹੜੇ ਇਹਨਾਂ ਦੇ ਬਹੁਤ ਜ਼ਿਆਦਾ ਚੀਜ਼ਾਂ ਨੇ, ਇਹਨਾਂ ਦੇ ਵਿੱਚ ਬੱਗ ਬੁੱਗ ਵੀ ਮੰਨ ਲਓ ਵੀ ਇਹਦੇ ਵਿੱਚ ਕੀੜੇ ਕੂੜੇ ਜਿਹੇ ਪੈਣ ਦਾ ਸਿਸਟਮ ਹੁੰਦਾ, ਕਿਉਂਕਿ ਇਹ ਸਾਰਾ ਗੁੱਦ ਦਾ ਤਾਂ ਬਣਿਆ ਹੋਇਆ, ਇਹਦੇ ਵਿੱਚ ਉਹ ਕੀੜੇ ਵੀ ਪੈ ਸਕਦੇ ਨੇ, ਉਹਨਾਂ ਨੂੰ ਵੀ ਮੇਨਟੇਨ ਕਰਨਾ ਹੁੰਦਾ ਗਾ। ਬਾਕੀ ਇਹਨਾਂ ਦਾ ਲੱਕੜ ਲੁੱਕੜ ਹੁੰਦੀ ਹੈ, ਜੇ ਉਹਨਾਂ ਦੇ ਵਿੱਚ ਕੋਈ ਘੁਣਾ ਘਾਣਾ ਲੱਗ ਜੇ ਜਾਂ ਉਹ ਟੁੱਟ ਜਾਣ ਤਾਂ ਉਹਨਾਂ ਨੂੰ ਵੀ ਮੇਨਟੇਨ ਕਰਨਾ ਹੁੰਦਾ।
ਜੇ ਪੁਰਾਣਾ ਘਰ ਆ, ਫਿਰ ਤਾਂ ਮੇਨਟੇਨੈਂਸ ਦੀ ਕੋਸਟ ਬਹੁਤ ਜ਼ਿਆਦਾ ਹਾਈ ਹੋ ਜਾਂਦੀ ਆ। ਫਿਰ ਤਾਂ ਤੁਹਾਨੂੰ ਮਹੀਨੇ ਦੇ ਤਿੰਨ ਸੌ ਤੋਂ ਕਈ ਵਾਰ ਚਾਰ ਸੌ ਡਾਲਰ ਵੀ ਲੱਗ ਜਾਂਦੇ, ਉਹ ਉਹ ਤੁਹਾਡੇ ਗਲ 'ਚ ਪੈਣ ਲੱਗ ਜਾਂਦਾ ਮਹੀਨੇ ਦੀ ਕੋਸਟ ਇਹਨਾਂ ਦੇ ਉੱਤੇ, ਹਨਾ। ਫਿਰ ਤੁਸੀਂ ਕਹਿੰਦੇ ਹੋ ਨਵਾਂ ਘਰ ਹੀ ਲੈ ਲੈਣਾ ਸੀ, ਪਰ ਨਵੇਂ ਘਰ ਦੀ ਵੀ ਮਾੜੀ ਮੋਟੀ ਮੇਨਟੇਨੈਂਸ ਤਾਂ ਭਾਲਦਾ ਹੀ ਆ, ਜਾਣੀ ਦੋ ਸੌ ਤੋਂ ਢਾਈ ਸੌ ਡਾਲਰ ਦੀ ਮੇਨਟੇਨੈਂਸ, ਜਾਂ ਜੇ ਜ਼ਿਆਦਾ ਹੀ ਨਵਾਂ ਗਾ ਸੌ ਡਾਲਰ ਦੀ ਮੇਨਟੇਨੈਂਸ ਮਹੀਨੇ ਦੀ ਹੁੰਦੀ ਹੋਈ ਆ ਇਹਦੇ ਵਿੱਚ। ਤੇ ਇਹ ਬਹੁਤ ਜ਼ਿਆਦਾ ਜਿਹੜੀ ਲੁਕਵੇਂ ਨੇ ਨਾ ਖਰਚੇ, ਇਹ ਨਹੀਂ ਲੋਕਾਂ ਨੂੰ ਪਤਾ। ਜਦੋਂ ਇਹ ਨਹੀਂ ਪਤਾ, ਲੋਕ ਘਰ ਲੈ ਲੈਂਦੇ ਨੇ। ਫਿਰ ਉਦੋਂ ਬਾਅਦ ਚ ਕੀ ਹੁੰਦਾਗਾ, ਪੰਗਾ ਕੀ ਪੈਂਦਾ ਵੀ ਅਸੀਂ ਕਿਵੇਂ ਇਹਨਾਂ ਦੇ ਇੰਨੇ ਖਰਚੇ ਝੱਲੀਏ, ਫਿਰ ਉਹਨਾਂ ਨੂੰ ਘਰ ਵੇਚਣੇ ਪੈ ਜਾਂਦੇ ਨੇ। ਇਸ ਕਰਕੇ ਮਿੱਤਰੋ, ਜੇ ਤੁਸੀਂ ਘਰ ਲੈਣਾਗਾ ਤਾਂ ਉਹਦੇ ਉੱਤੋਂ ਐ ਸਮਝੋ ਵੀ ਸਾਨੂੰ ਹੋਰ ਵੀ ਬਹੁਤ ਜ਼ਿਆਦਾ ਪੇ ਕਰਨੇ ਪੈਣਗੇ। ਤੇ ਮੈਂ ਤੁਹਾਨੂੰ ਹੁਣ ਟੋਟਲ ਕੋਸਟ ਦੱਸਦਾ ਵੀ ਇਹਦੀ ਟੋਟਲ ਕੋਸਟ ਕਿੰਨੀ ਆ ਘਰ ਦੀ ਤੇ ਕਿੰਨਾ ਅਪਰੋਕਸੀਮੇਟਲੀ ਤੁਹਾਨੂੰ ਪੈ ਜਾਂਦਾਗਾ ਸਾਰੇ ਮਹੀਨੇ ਦਾ।
ਤੇ ਮਿੱਤਰੋ, ਮਹੀਨੇ ਦਾ ਨਾ ਇਹਨਾਂ ਘਰਾਂ ਦਾ ਖਰਚਾ ਪੰਤਾਲੀ ਸੌ ਤੋਂ ਲੈ ਕੇ ਪੰਜ ਹਜ਼ਾਰ ਜ਼ਰੂਰ ਆ, ਤੇ ਇਸ ਗੱਲਾਂ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ। ਜੇ ਤੁਸੀਂ ਇਹ ਵੀ ਸਸਤਾ ਤਾਂ ਗਾ ਕਿਉਂਕਿ ਇਹ ਅਲਬਰਟਾ ਦੇ ਵਿੱਚ ਆ। ਜੇ ਤੁਸੀਂ ਉੱਥੇ ਤਾਂ ਹੁਣ ਨਾਮੁਮਕਿਨ ਹੀ ਹੈ ਨਾ, ਜਿਹੜਾ ਮੰਨ ਲਓ ਵੀ ਜੇ ਤੁਸੀਂ B C ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾਣਾਗਾ, ਵੈਨਕੂਵਰ 'ਚ ਜਾਣਾ, ਬਰੈਂਪਟਨ ਵਾਲੇ ਪਾਸੇ ਤਾਂ ਬਹੁਤ ਜ਼ਿਆਦਾ ਮਹਿੰਗੇ ਘਰ ਹੋ ਚੁੱਕੇ ਨੇ, ਦੋ ਦੋ ਮਿਲੀਅਨ ਦੇ ਘਰ ਨੇ, ਉਹਨਾਂ ਦੀ ਤਾਂ ਬਹੁਤ ਜ਼ਿਆਦਾ ਉੱਤੇ ਲੰਘ ਜਾਂਦੀ ਹੈ ਚੀਜ਼। ਯਾਨੀ ਕਿ ਅਲਬਰਟਾ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਕਿੰਨਾ ਗਾ। ਅਲਬਰਟਾ ਦੇ ਵਿੱਚ ਤੁਹਾਨੂੰ ਪੰਤਾਲੀ ਤੋਂ ਲੈ ਕੇ ਪੰਜ ਹਜ਼ਾਰ ਮਹੀਨੇ ਦਾ ਖਰਚਾ ਆਉਂਦਾ ਹੀ ਆਉਂਦਾ ਗਾ ਘਰਾਂ ਦਾ। ਇਸ ਕਰਕੇ ਕਈ ਬੱਚੇ, ਕਈ ਨਵੇਂ ਬੱਚੇ ਆਉਂਦੇ ਆ, ਉਹ ਜਦੀ ਘਰ ਲੈਣ ਦੀ ਕੋਸ਼ਿਸ਼ ਕਰਦੇ, ਪਰ ਉਹ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਨੇ ਫਿਰ। ਇਸ ਕਰਕੇ ਜਿਹੜੀ ਹਿਡਨ ਕਾਸਟ ਆ, ਉਹ ਮਗਰੋਂ ਨਿਕਲ ਆਉਂਦੀ ਆ, ਫਿਰ ਉਹਨਾਂ ਨੂੰ ਬਹੁਤ ਜ਼ਿਆਦਾ ਬੈਂਕ ਬੈਂਕਰਪਸੀਆਂ ਦਾ ਵੀ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਗਾ। ਇਸ ਕਰਕੇ ਕਦੇ ਵੀ ਕੈਨੇਡਾ ਦੇ ਵਿੱਚ ਘਰ ਲੈਣਾ, ਬਹੁਤ ਸੋਚ ਸਮਝ ਕੇ ਲੈਣਾ। ਤੁਹਾਡੀ ਇਨਕਮ ਜਦੋਂ ਇਹ ਤੋਂ ਡਬਲ ਹੋਵੇ, ਫਿਰ ਕੋਸ਼ਿਸ਼ ਕਰੋ ਵੀ ਤੁਸੀਂ ਘਰ ਲਵੋ, ਤੇ ਕਿ ਨਹੀਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਇਹ ਸਿਰਫ ਘਰ ਘਰ ਦਾ ਖਰਚਾ ਹੈਗਾ, ਨਾ ਕੋਈ ਗਰੋਸਰੀ ਦਾ ਖਰਚਾ ਇਹ 'ਚ ਨਹੀਂ ਹੈਗਾ, ਇਹਦੇ ਵਿੱਚ ਕੋਈ ਵੀ ਖਾਣ ਪੀਣ ਦਾ ਖਰਚਾ ਨਹੀਂ ਹੈਗਾ, ਬਾਹਰ ਘੁੰਮਣ ਦਾ ਖਰਚਾ ਨਹੀਂ, ਕੋਈ ਗੱਡੀ ਦਾ ਖਰਚਾ ਨਹੀਂ ਇਹਦੇ ਵਿੱਚ ਲਾਇਆ, ਕੋਈ ਵੀ ਹੋਰ ਖਰਚਾ ਨਹੀਂ, ਸਿਰਫ ਘਰ ਘਰ ਦਾ ਖਰਚਾ ਪੰਜ ਹਜ਼ਾਰ ਡਾਲਰ ਆ, ਜਿਹੜਾ ਕਿ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਹੈਗਾ ਕੈਨੇਡਾ ਦੇ ਹਿਸਾਬ ਨਾਲ, ਨਾਲੇ ਅਲਬਰਟਾ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਹੈਗਾ, ਕਿਉਂਕਿ ਅਲਬਰਟਾ ਦੇ ਵਿੱਚ ਤੁਹਾਨੂੰ ਉਹ ਸਹੂਲਤ ਨਹੀਂ ਮਿਲਣੀ ਜਿਹੜੀ ਕਿ B C ਦੇ ਵਿੱਚ, ਬਰੈਂਪਟਨ ਦੇ ਵਿੱਚ ਮਿਲਦੀ ਆ। ਕਈ ਬੰਦਿਆਂ ਨੂੰ ਲੱਗੂਗਾ ਵੀ ਨਹੀਂ, ਇਹ ਪ੍ਰੋਬਲਮ ਨਹੀਂ ਹੈਗੀ ਅਲਬਰਟਾ ਦੇ ਵਿੱਚ, ਥੋੜਾ ਜਿਹਾ ਤਾਂ ਫਰਕ ਹੈਗਾ ਹੀ ਆ ਅਲਬਰਟਾ ਦੇ ਵਿੱਚ B C ਤੇ ਆਪਣੇ ਬਰੈਂਪਟਨ ਨਾਲੋਂ। ਇਸ ਕਰਕੇ ਮਤਲਬ ਕੋਈ ਵੀ ਸਟੈਪ ਚੱਕਣਾ ਕੈਨੇਡਾ ਦੇ ਵਿੱਚ ਤਾਂ ਸੋਚ ਸਮਝ ਕੇ ਚੱਕਣਾ, ਕਿਉਂਕਿ ਉਹ ਬਹੁਤ ਵੱਡਾ ਕਰਜ਼ਾ ਤੁਹਾਡੇ ਗਲ 'ਚ ਵੀ ਪਾ ਦਿੰਦੇ ਨੇ, ਜਿਹੜਾ ਕਿ ਚਾਰ ਲੱਖ ਡਾਲਰ ਤੋਂ ਲੈ ਕੇ ਪੰਜ ਲੱਖ ਡਾਲਰ ਉਹ ਤੁਹਾਡੇ ਤੇ ਵਿਸ਼ਵਾਸ ਕਰਕੇ ਤੁਹਾਨੂੰ ਦੇ ਦਿੰਦੇ ਨੇ। ਉਹਨਾਂ ਨੂੰ ਪਤਾ ਹੁੰਦਾ ਵੀ ਇਹਨੇ ਇੰਨੇ ਕਮਾ ਲੈਣੇ ਨੇ ਤੇ ਇਹਦੇ ਤੋਂ ਆਪਾਂ ਸਾਰੀ ਉਮਰ ਦੇ ਵਿੱਚ ਇੰਨੇ ਕੱਢ ਲੈਣੇ ਆ। ਪਰ ਤੁਹਾਨੂੰ ਇਹ ਵਿਸ਼ਵਾਸ ਹੋਣਾ ਚਾਹੀਦਾ ਆਪਦੇ ਤੇ ਵੀ ਅਸੀਂ ਇੰਨੇ ਪੈਸੇ ਕਿਵੇਂ ਬਚਾ ਸਕਦੇ ਹਾਂ, ਹਨਾ। ਜੇ ਤੁਹਾਨੂੰ ਉਹ ਇੰਨੇ ਤੁਹਾਨੂੰ ਕਰਜ਼ਾ ਦੇ ਸਕਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੰਨੇ ਕਮਾ ਸਕਦੇ ਹੋ, ਉਹਨਾਂ ਨੂੰ ਪਤਾ, ਫਿਰ ਤੁਸੀਂ ਇੰਨੇ ਬਚਾ ਵੀ ਸਕਦੇ ਹੋ। ਇਸ ਕਰਕੇ ਬਾਕੀ ਤੁਹਾਡੀ ਮਰਜ਼ੀ ਹੈ, ਘਰ ਲੈਣਾ ਹਰੇਕ ਬੰਦੇ ਦੀ ਆਪਦੀ ਆਪਦੀ ਪ੍ਰਾਇਓਰਟੀ ਆ, ਨਹੀਂ ਨਾ ਲੈਣਾ ਵੀ ਹਰੇਕ ਬੰਦੇ ਦੀ ਆਪਦੀ ਆਪਦੀ ਪ੍ਰਾਇਓਰਟੀ ਆ। ਤੇ ਜੇ ਤੁਹਾਨੂੰ ਲੱਗੀ ਵੀਡੀਓ ਵਧੀਆ ਤੇ ਜਾਣਕਾਰੀ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਵੀ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਚੈਨਲ ਨੂੰ ਲਾਈਕ ਵੀ ਕਰਿਓ। ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ।